ਬੀਤੇ ਕੱਲ੍ਹ ਸਰਦਾਰ ਬਲਕੌਰ ਸਿੰਘ ਇੱਕ ਵਿਆਹ ਦੇ ਵਿੱਚ ਪਹੁੰਚੇ ਸੀ ਤੇ ਜਿੱਥੇ ਕੰਵਰ ਗਰੇਵਾਲ ਦਾ ਅਖਾੜਾ ਸੀ ਤੇ ਜਿਸ ਮੌਕੇ ਉਹਨਾਂ ਨੇ ਨਿੱਕੇ ਸਿੱਧੂ ਅਤੇ ਸਿੱਧੂ ਪਰਿਵਾਰ ਨੂੰ ਲੈ ਕੇ ਕੁਝ ਐਦਾਂ ਦੀਆਂ ਗੱਲਾਂ ਆਖੀਆਂ ਜੋ ਕਿ ਬੇਹੱਦ ਭਾਵੁਕ ਕਰਕੇ ਰੱਖ ਦੇਣ ਵਾਲੀਆਂ ਨੇ। ਤੇ ਇਸ ਗੱਲ ਦੇ ਵਿੱਚ ਵੀ ਕੋਈ ਸ਼ੱਕ ਨਹੀਂ ਹੈ ਕਿ ਸਿੱਧੂ ਦੇ ਜਾਣ ਬਾਅਦ ਕੰਵਰ ਗਰੇਵਾਲ ਨੇ ਆਪਣੇ ਕਈ ਸ਼ੋਜ਼ ਦੇ ਵਿੱਚ ਸਿੱਧੂ ਮੂਸੇਵਾਲਾ ਨੂੰ 295 ਗਾਣਾ ਲਾ ਕੇ ਉਸ ਨੂੰ ਟ੍ਰਿਬਿਊਟ ਵੀ ਦਿੱਤਾ ਸੀ ਤੇ ਨਿੱਕੇ ਸਿੱਧੂ ਦੇ ਆਉਣ ਤੇ ਮੂਸੇਵਾਲੇ ਦੇ ਮਾਪਿਆਂ ਨੂੰ ਵਧਾਈਆਂ ਵੀ ਦਿੱਤੀਆਂ ਸੀ। ਤੇ ਹੁਣ ਆਪਣੇ ਸ਼ੋਅ ਦੇ ਵਿੱਚ ਇੱਕ ਵਾਰ ਫਿਰ ਕੰਵਰ ਗਰੇਵਾਲ ਨੇ ਸਿੱਧੂ ਦੀਆਂ ਗੱਲਾਂ ਸਾਂਝੀਆਂ ਕੀਤੀਆਂ ਨੇ ਤੇ ਸਰਦਾਰ ਬਲਕੌਰ ਸਿੰਘ ਹੋਰਾਂ ਨੇ ਵੀ ਕੰਵਰ ਗਰੇਵਾਲ ਨੂੰ ਐਪਰੀਸ਼ੀਏਟ ਕੀਤਾ ਹੈ। ਸੋ ਬਿਨਾਂ ਕਿਸੇ ਦੇਰੀ ਤੋਂ ਤੁਹਾਨੂੰ ਵੀ ਲੈ ਚੱਲਦੇ ਹਾਂ ਉਸ ਪੂਰੀ ਵੀਡੀਓ ਦੇ ਵੱਲ।
ਤੁਸੀਂ ਬੋਲੋ ਨਾ।
ਮੈਂ ਬੋਲਣ ਲੱਗਿਆ ਸੀ ਤੇ ਮੈਂ ਨਾ ਭੁੱਲ ਗਿਆ ਇੱਕ ਗੱਲ ਕਿ ਮੈਂ ਆਮ ਤੌਰ ਤੇ ਆਪਾਂ ਸਾਰੇ ਵਿਆਹਾਂ ਦੇ ਵਿੱਚ ਜਾਂਦੇ ਹਾਂ। ਮੈਂ ਸਰਦਾਰ ਸਾਹਿਬ ਨੂੰ, ਦੋਨੇ ਪਰਿਵਾਰਾਂ ਨੂੰ ਇਸ ਗੱਲ ਦੀ ਸਪੈਸ਼ਲੀ ਵਧਾਈ ਦੇਣੀ ਚਾਹੁੰਦਾ ਸੀ ਵੀ ਸਾਡੀ ਇੱਕ ਧਾਰਨਾ ਬਣ ਗਈ ਵੀ ਕੋਈ ਸ਼ਰਾਬ ਤੋਂ ਬਿਨਾਂ ਵਿਆਹ ਨਹੀਂ ਹੁੰਦਾ। ਦੇਖੋ ਕਿੰਨਾ ਸੋਹਣਾ ਪ੍ਰੋਗਰਾਮ ਹੈ, ਕਿੰਨਾ ਹਰ ਇੱਕ ਚੀਜ਼ ਦਾ ਕਿੰਨਾ ਵਧੀਆ ਇੰਤਜ਼ਾਮ ਕੀਤਾ ਹੋਇਆ ਹੈ, ਪਰ ਵਿਆਹ ਬਿਨਾਂ ਸ਼ਰਾਬ ਤੋਂ ਹੋ ਰਿਹਾ। ਮੈਂ ਦੋਨੇ ਪਰਿਵਾਰਾਂ ਨੂੰ ਇਸ ਗੱਲ ਦੀ ਤਹਿ ਦਿਲੋਂ ਵਧਾਈ ਦਿੰਦਾ ਕਿਉਂਕਿ
ਸ਼ੁਕਰੀਆ, ਸ਼ੁਕਰੀਆ, ਸ਼ੁਕਰੀਆ ਜੀ, ਮਿਹਰਬਾਨੀ।